ਤੁਸੀਂ ਗੁਰੂ ਘਰ ਦੇ ਵਿੱਚ ਪਾਠੀ ਹੋ ਤੇ ਸਵੇਰੇ ਤੇ ਸ਼ਾਮੀ ਜਿਹੜਾ ਤੁਸੀਂ ਪਾਠ ਉੱਥੇ ਦੀ ਸੇਵਾ ਜਿਹੜੀ ਹੈ ਨਿਭਾਉਂਦੇ ਹੋ, ਤੇ ਪਾਠ ਦੀ ਸੇਵਾ ਨਿਭਾਉਂਦੇ ਨਿਭਾਉਂਦੇ ਕਿੱਦਾਂ ਮਨ ਵਿੱਚ ਆਇਆ ਕਿ ਅੱਜ ਤੁਸੀਂ ਸੜਕ ਦੇ ਕਿਨਾਰੇ ਖੜ੍ਹ ਕੇ ਜਿਹੜੇ ਰਾਜਮਾਂਹ ਚਾਵਲ ਜਾਂ ਕੜੀ ਚਾਵਲ ਜਾਂ ਰੋਟੀ ਜਿਹੜੀ ਹੈ ਉਹ ਵੇਚਣ ਦਾ ਕਿੱਦਾਂ ਮਨ ਵਿੱਚ ਆ ਗਿਆ?
ਕੰਮ ਕਰਨਾ ਮੇਰਾ ਸ਼ੌਂਕ ਵੀ ਹੈ ਤੇ ਮਹਾਰਾਜ ਨੇ ਕਿਹਾ ਵੀ, ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਕਿਹਾ ਵੀ ਸਿੱਖ ਨੂੰ ਕਿਰਤ ਕਰਨੀ ਚਾਹੀਦੀ ਹੈ ਜੀ। ਇਸ ਕਰਕੇ ਮੈਂ ਸੋਚਿਆ ਵੀ ਚਲੋ ਵਿਹਲੇ ਟਾਈਮ ਦੇ ਵਿੱਚ ਜੋ ਟਾਈਮ ਆਪਣੇ ਕੋਲੇ ਬਚਦਾ ਉਹ ਟਾਈਮ 'ਚ ਕੰਮ ਕੀਤਾ ਜਾਵੇ।
ਕੋਈ ਹੋਰ ਵੀ ਕੰਮ ਕਰ ਸਕਦੇ ਸੀ ਕਿ ਖਾਣ ਪੀਣ ਦਾ ਹੀ ਕਿਉਂ ਤੁਸੀਂ ਸੋਚਿਆ ਕਿ ਇਹ ਕੰਮ ਕੀਤਾ ਜਾਵੇ?
ਹੋਰ ਕੰਮ ਦੇ ਲਈ ਜ਼ਿਆਦਾ ਟਾਈਮ ਚਾਹੀਦਾ ਜੀ। ਇਹ ਕੰਮ ਦਾ ਇਹ ਹੈ ਕਿ ਵੀ ਅਸੀਂ ਦਸ ਵਜੇ ਤੋਂ ਲੈ ਕੇ ਫ੍ਰੀ ਹੋ ਜਾਂਦੇ ਆਂਗੇ, ਉਸ ਤੋਂ ਬਾਅਦ ਦੁਪਹਿਰੇ ਲੰਚ ਦਾ ਹੁੰਦਾ ਜੀ, ਸਾਢੇ ਗਿਆਰਾਂ ਅਸੀਂ ਇੱਥੇ ਆਈਦਾ, ਚਾਰ ਵਜੇ ਤੱਕ ਰਹੀਦਾ। ਤੇ ਲੰਚ ਦੇ ਟਾਈਮ ਕਰਕੇ ਇਹ ਟਾਈਮ ਅਸੀਂ ਚੁਣਿਆ ਵੀ ਨਹੀਂ ਤਾਂ ਖਾਣਾ ਬਣਾ ਦਿੰਦੇ ਨੇ ਘਰੇ ਬੱਚੇ ਤੇ ਬਾਅਦ ਚ ਤਿਆਰ ਕੀਤਾ ਪਿਆ ਹੁੰਦਾ, ਮੈਂ ਲੈ ਕੇ ਫਿਰ ਇੱਥੇ ਆਪਣੇ ਅੱਡੇ ਤੇ ਆ ਜਾਂਦਾ।
ਕੀ ਕੀ ਤੁਸੀਂ ਵੇਚ ਰਹੇ ਹੋ ਇੱਥੇ? ਦੇਖ ਰਹੇ ਹਾਂ ਕੜੀ ਚੌਲ ਤੇ ਰਾਜਮਾਂਹ ਚੌਲ ਤੇ ਉਹਦੇ ਇਲਾਵਾ ਰੋਟੀ ਵੀ ਤੁਸੀਂ ਲੈ ਕੇ ਆਏ ਹੋ।
ਹਾਂਜੀ ਹਾਂਜੀ ਹਾਂਜੀ, ਰਾਜਮਾ ਚਾਵਲ ਤੇ ਕੜੀ ਚਾਵਲ, ਨਾਲ ਰੋਟੀ, ਸਬਜ਼ੀ, ਲੱਸੀ, ਇਹ ਸਾਰੀਆਂ ਚੀਜ਼ਾਂ ਅਸੀਂ ਲੈ ਕੇ ਆਉਂਦੇ ਹਾਂ ਜੀ ਤਿਆਰ ਕਰਕੇ ਘਰੋਂ।
ਕਾਰ ਦੇ ਵਿੱਚ ਆਉਂਦੇ ਹੋ ਤੁਸੀਂ, ਕਾਰ ਦੇ ਵਿੱਚ ਇਹ ਸਾਰਾ ਸਮਾਨ ਲੈ ਲੈ ਕੇ ਆਉਂਦੇ ਹੋ, ਆਪਣੀ ਕਾਰ ਹੈ?
ਹਾਂਜੀ, ਆਪਣੀ ਕਾਰ ਹੈ।
ਤੇ ਕਿੱਦਾਂ ਲੱਗਿਆ ਕਿ ਮਤਲਬ ਕਾਰ ਦੇ ਵਿੱਚ ਸਮਾਨ ਲੈ ਕੇ ਚੱਲ ਜਾਈਏ ਤੇ ਉੱਥੇ ਜਾ ਕੇ ਫਿਰ ਲਗਾਈਏ?
ਫਿਰ ਹੋਰ ਕੋਈ ਸਾਧਨ ਨਹੀਂ ਸੀਗਾ, ਗੱਡੀ ਫ੍ਰੀ ਸੀਗੀ, ਸੋਚਿਆ ਵੀ ਗੱਡੀ ਦੀ ਡੱਗੀ 'ਚ ਧਰ ਕੇ ਸਮਾਨ ਇੱਥੇ ਦੋ ਟੇਬਲ ਲਾਏ ਆ ਜੀ, ਲਿਆ ਕੇ ਇੱਥੇ ਬਾਹਰ ਕੱਢ ਕੇ ਰੱਖ ਲਈਦਾ।
ਕਿਹੋ ਜਿਹਾ ਖਾਣਾ ਬਣਾ ਰਹੇ?
ਬਹੁਤ ਵਧੀਆ ਖਾਣਾ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਇਹ ਰਾਜਮਾਂਹ ਨੇ, ਕੜੀ ਚੌਲ ਆ, ਆਪਣੇ ਚਾਵਲ ਛੋਲੇ ਆ, ਬਹੁਤ ਵਧੀਆ ਚੀਜ਼ ਆ ਜੀ, ਵਧੀਆ ਬਣਾਉਂਦੇ ਨੇ ਜੀ।
ਅ, ਜਲੰਧਰ ਬਾਈਪਾਸ ਤੋਂ ਜਿਹੜੇ ਗੱਡੀਆਂ ਲੰਘ ਰਹੀਆਂ ਸੀ, ਉਹ ਸਿੱਖ ਹੋਣ ਦੇ ਨਾਤੇ ਦੇਖ ਕੇ ਕਿ ਬਾਈ ਸਿੱਖ ਭਰਾ ਖੜਾ ਹੈ, ਤਾਂ ਕਰਕੇ ਪੰਜਾਬੀ ਤੁਹਾਡੇ ਕੋਲ ਖੜੇ ਹੋਏ ਨੇ।
ਹਾਂਜੀ, ਇਹ ਵੀ ਗੱਲ ਹੈਗੀ, ਜਿੱਥੇ ਵੀ ਕੋਈ ਗੱਡੀ ਵਾਲਾ ਵੀਰ ਖੜਦਾ ਗਾ, ਜ਼ਿਆਦਾਤਰ ਜਿੱਥੇ ਕੋਈ ਸਰਦਾਰ ਵੀਰ ਖੜਦਾ, ਅੰਮ੍ਰਿਤ ਛਕਿਆ ਗਾ, ਜ਼ਿਆਦਾਤਰ ਲੋਕ ਜ਼ਿਆਦਾ ਲੁਕਦੇ ਆ, ਹਿੰਦੂ ਵੀਰ ਵੀ ਲੁਕਦੇ ਹੈਗੇ, ਸਾਰੇ ਧਰਮਾਂ ਦੇ ਲੋਕ ਰੁਕ ਕੇ ਜਾਂਦੇ ਆ ਮੇਰੇ ਕੋਲੇ ਤੇ ਸਾਰੇ ਖਾਣਾ ਪਸੰਦ ਵੀ ਕਰਦੇ ਆ, ਜਿਹੜੇ ਇੱਕ ਵਾਰੀ ਖਾਂਦੇ ਆ ਦੁਬਾਰਾ ਜ਼ਰੂਰ ਆਉਂਦੇ ਆ ਜੀ।
ਦੇਖੋ ਸਰਦਾਰ ਜੀ ਦੀ ਰੇਹੜੀ ਆ, ਸਾਫ ਸੁਥਰਾ ਖਾਣਾ, ਸਾਫ ਸੁਥਰੇ ਬਰਤਨ, ਸਾਫ ਸੁਥਰਾ ਸਾਰਾ ਕੁਛ ਢਕਿਆ ਟਕਾਇਆ ਵਧੀਆ ਹੁੰਦਾ ਜੀ। ਔਰ ਪੰਜਾਬੀ ਦੀ ਰੋਟੀ ਖਾ ਕੇ ਪ- ਸਕੂਨ ਆਉਂਦਾ ਮਨ ਨੂੰ ਵੀ ਹਾਂ ਹਾਂ ਘਰ ਦਾ ਖਾਣਾ ਖਾ ਰਹੇ ਹਾਂ।
ਲੱਗਦਾ ਘਰ ਦਾ ਖਾਣਾ ਖਾ ਰਹੇ ਹੋ। ਅੱਜ ਕੱਲ੍ਹ ਪਾਠੀਆਂ ਦੀ ਗੱਲ ਕਰੀਏ ਤੇ ਪਾਠੀ ਕਿਤੇ ਨਾ ਕਿਤੇ ਥੋੜ੍ਹੇ ਉਹਨਾਂ ਦੀ ਜਿਹੜੀ ਗੱਲਬਾਤ ਸਾਹਮਣੇ ਆ ਰਹੀ ਹੈ ਕਿ ਉਹ ਕਹਿੰਦੇ ਕਿ ਸਾਡੀ ਜਿਹੜੀ ਕਿ ਸਾਨੂੰ ਮਾਇਆ ਵੀ ਮਿਲਦੀ ਹੈ, ਪ੍ਰਬੰਧਕ ਕਮੇਟੀਆਂ ਉਹ ਵੀ ਦਬਾ ਲੈਂਦੀਆਂ, ਸਾਨੂੰ ਮਿਲਦਾ ਨਹੀਂ, ਸਾਡਾ ਘਰ ਦਾ ਖਰਚਾ ਜਿਹੜਾ ਹੈ ਉਹ ਨਹੀਂ ਚੱਲ ਪਾ ਰਿਹਾ। ਤੇ ਇਹ ਇਹ ਕਾਰਨ ਤੇ ਨਹੀਂ ਕਿ ਤੁਸੀਂ ਵੀ ਜੋ ਹੈ ਇਸ ਕੰਮ ਵੱਲ ਵੀ ਇੱਕ ਹੋਰ ਜਿਹੜਾ ਕਮਾਈ ਹੋ ਸਕੇ ਤਾਂ ਕਰਕੇ ਲੱਗੇ ਇਸ ਕੰਮ?
ਜਿੱਥੇ ਮੈਂ ਗੁਰਦੁਆਰਾ ਸਾਹਿਬ ਡਿਊਟੀ ਕਰਦਾਗਾ ਉੱਥੇ ਇੱਦਾਂ ਦੀ ਕੋਈ ਗੱਲ ਨਹੀਂ। ਮੈਂ ਬਾਰਾਂ ਸਾਲ ਤੋਂ ਡਿਊਟੀ ਕਰ ਰਿਹਾ ਗਾ ਗੁਰਦੁਆਰਾ ਸਾਹਿਬ ਤੇ ਉੱਥੇ ਇੱਦਾਂ ਦੀ ਕੋਈ ਪਰੇਸ਼ਾਨੀ। ਹਾਂ, ਕਾਫੀ ਗੁਰਦੁਆਰਿਆਂ ਵਿੱਚ ਹੈ ਐਸਾ ਤੇ ਜਿੱਥੇ ਪਾਠੀ ਸਿੰਘ ਬਹੁਤ ਪਰੇਸ਼ਾਨ ਨੇ, ਉਹਨਾਂ ਦਾ ਗੁਜ਼ਾਰਾ ਨਹੀਂ ਹੋ ਰਿਹਾ ਤੇ ਉਹਨਾਂ ਨੂੰ ਪੂਰਾ ਜੋ ਬਣਦਾ ਹੱਕ ਮਾਣ ਸਤਿਕਾਰ ਨਹੀਂ ਦਿੱਤਾ ਜਾ ਰਿਹਾ। ਸੋ ਇਸ ਕਰਕੇ ਸਾਨੂੰ ਕੋਈ ਦਿੱਕਤ, ਮੈਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਵੀ ਨਾ ਮੈਂ ਪਰੇਸ਼ਾਨ ਹੋ ਕੇ ਜਾਂ ਕਮੇਟੀ ਤੋਂ ਤੰਗ ਹੋ ਕੇ ਕੰਮ ਕਰਨ ਲੱਗਿਆ। ਕੰਮ ਕਰਨਾ ਮੇਰਾ ਸ਼ੌਕ ਸੀਗਾ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਅੱਜ ਇੱਕ ਸਿੱਖ ਪਾਠੀ ਦੀ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਜਿਨ੍ਹਾਂ ਵੱਲੋਂ ਸਵੇਰੇ ਤੇ ਸ਼ਾਮੀ ਗੁਰੂ ਘਰ ਦੇ ਵਿੱਚ ਪਾਠ ਕੀਤਾ ਜਾਂਦਾ ਹੈ, ਪਾਠ ਦੀ ਸੇਵਾ ਨਿਭਾਈ ਜਾਂਦੀ ਹੈ ਤੇ ਜਿਹੜਾ ਵਿੱਚ ਦਾ ਟਾਈਮ ਹੁੰਦਾ ਹੈ ਉਸ ਦੇ ਵਿੱਚ ਉਹਨਾਂ ਵੱਲੋਂ ਇੱਕ ਕਿਰਤ ਕੀਤੀ ਜਾ ਰਹੀ ਹੈ। ਜਿਹੜੇ ਕੜੀ ਚਾਵਲ ਨੇ ਜਾਂ ਰੋਟੀ ਨੇ ਜਾਂ ਫਿਰ ਰਾਜਮਾ ਚਾਵਲ ਨੇ, ਉਹ ਜਿਹੜੀ ਹੈ ਸੜਕ ਦੇ ਕਿਨਾਰੇ ਜਿਹੜੇ ਖੜ੍ਹ ਕੇ ਵੇਚੇ ਜਾਂਦੇ ਨੇ। ਕਾਰ ਦੇ ਵਿੱਚ ਆਉਂਦੇ ਨੇ ਰੋਜ਼ ਤੇ ਕਾਰ ਵਿੱਚ ਇੱਕ ਸੜਕ ਤੇ ਯਾਨੀ ਕਿ ਜਲੰਧਰ ਬਾਈਪਾਸ ਤੇ ਖੜ੍ਹੇ ਹਾਂ। ਜਲੰਧਰ ਬਾਈਪਾਸ ਵੱਲੋਂ ਉਹਨਾਂ ਵੱਲੋਂ ਇੱਕ ਕਾਠ ਲਗਾਈ ਜਾਂਦੀ ਹੈ। ਇੱਧਰ ਤੁਸੀਂ ਦੇਖਦੇ ਹੋ ਟੇਬਲ ਦੇ ਉੱਤੇ ਜੋ ਹੈ ਸਮਾਨ ਰੱਖ ਕੇ ਵੇਚਿਆ ਜਾ ਰਿਹਾ ਹੈ। ਕੀ ਕੀ ਸਮਾਨ ਇਹ ਲੈ ਕੇ ਆਉਂਦੇ ਨੇ, ਕਿੰਨੇ ਸਮੇਂ ਤੱਕ ਇੱਥੇ ਖੜੇ ਹੁੰਦੇ ਨੇ ਤੇ ਕਿਸ ਤਰ੍ਹਾਂ ਦਾ ਰਿਸਪੌਂਸ ਲੋਕਾਂ ਦਾ ਇਹਨਾਂ ਨੂੰ ਮਿਲਿਆ, ਇਸ ਬਾਰੇ ਗੱਲਬਾਤ ਕਰਦੇ ਹਾਂ। ਪਾਠੀ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਸੀਂ ਦੱਸ ਰਹੇ ਸੀ ਕਿ ਤੁਸੀਂ ਗੁਰੂ ਘਰ ਦੇ ਵਿੱਚ ਪਾਠੀ ਹੋ ਤੇ ਸਵੇਰੇ ਤੇ ਸ਼ਾਮੀ ਜਿਹੜਾ ਤੁਸੀਂ ਪਾਠ ਉੱਥੇ ਦੀ ਸੇਵਾ ਜਿਹੜੀ ਹੈ ਨਿਭਾਉਂਦੇ ਹੋ, ਤੇ ਪਾਠ ਦੀ ਸੇਵਾ ਨਿਭਾਉਂਦੇ ਨਿਭਾਉਂਦੇ ਕਿੱਦਾਂ ਮਨ ਵਿੱਚ ਆਇਆ ਕਿ ਅੱਜ ਤੁਸੀਂ ਸੜਕ ਦੇ ਕਿਨਾਰੇ ਖੜ੍ਹ ਕੇ ਜਿਹੜੇ ਰਾਜਮਾ ਚਾਵਲ ਜਾਂ ਕੜੀ ਚਾਵਲ ਜਾਂ ਰੋਟੀ ਜਿਹੜੀ ਹੈ ਉਹ ਵੇਚਣ ਦਾ ਕਿੱਦਾਂ ਮਨ ਵਿੱਚ ਆ ਗਿਆ?
ਇਹ ਐਦਾਂ ਵਿਚਾਰ ਆਇਆ ਜੀ, ਸਵੇਰੇ ਅਸੀਂ ਚਾਰ ਵਜੇ ਗੁਰੂ ਘਰ ਜਾਂਦੇ ਹਾਂ, ਮਹਾਰਾਜ ਦਾ ਪ੍ਰਕਾਸ਼ ਕਰਦੇ ਹਾਂ, ਨਿਤਨੇਮ ਵਗੈਰਾ ਕਰਕੇ ਦਸ ਵਜੇ ਤੱਕ ਸਾਡੀ ਡਿਊਟੀ ਹੁੰਦੀ ਆ ਗੁਰਦੁਆਰਾ ਸਾਹਿਬ। ਉਸ ਤੋਂ ਬਾਅਦ ਜਿਹੜਾ ਟਾਈਮ ਆ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦਾ, ਉਹ ਅਸੀਂ ਗਰਮੀਆਂ ਦੇ ਵਿੱਚ ਪ੍ਰੋਗਰਾਮ ਘੱਟ ਹੁੰਦੇ ਨੇ, ਇਸ ਕਰਕੇ ਸੋਚਿਆ ਵੀ ਚਲੋ ਨਾਲ ਕੋਈ ਛੋਟਾ ਮੋਟਾ ਕਾਰੋਬਾਰ ਆਪਣਾ ਕੀਤਾ ਜਾਵੇ। ਸੋ ਕੰਮ ਕਰਨਾ ਮੇਰਾ ਸ਼ੌਂਕ ਵੀ ਹੈ ਤੇ ਮਹਾਰਾਜ ਨੇ ਕਿਹਾ ਵੀ, ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਕਿਹਾ ਵੀ ਸਿੱਖ ਨੂੰ ਕਿਰਤ ਕਰਨੀ ਚਾਹੀਦੀ ਹੈ ਜੀ। ਇਸ ਕਰਕੇ ਮੈਂ ਸੋਚਿਆ ਵੀ ਚਲੋ ਵਿਹਲੇ ਟਾਈਮ ਦੇ ਵਿੱਚ ਜੋ ਟਾਈਮ ਆਪਣੇ ਕੋਲੇ ਬਚਦਾ ਉਹ ਟਾਈਮ 'ਚ ਕੰਮ ਕੀਤਾ ਜਾਵੇ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਜਿਹੜਾ ਇਹ ਕੰਮ ਸ਼ੁਰੂ?
ਮੈਨੂੰ ਇੱਥੇ ਢਾਈ ਮਹੀਨੇ ਹੋ ਗਏ ਜੀ।
ਢਾਈ ਮਹੀਨੇ ਦਾ ਤੁਸੀਂ ਕਿੱਦਾਂ, ਮਤਲਬ ਇੱਕ ਹੁੰਦਾ ਕਿ ਮਨ ਵਿੱਚ ਕੋਈ ਹੋਰ ਵੀ ਕੰਮ ਕਰ ਸਕਦੇ ਸੀ ਕਿ ਖਾਣ ਪੀਣ ਦਾ ਹੀ ਕਿਉਂ ਤੁਸੀਂ ਸੋਚਿਆ ਕਿ ਇਹ ਕੰਮ ਕੀਤਾ ਜਾਵੇ?
ਹੋਰ ਕੰਮ ਦੇ ਲਈ ਜ਼ਿਆਦਾ ਟਾਈਮ ਚਾਹੀਦਾ ਜੀ। ਇਹ ਕੰਮ ਦਾ ਇਹ ਹੈ ਕਿ ਵੀ ਅਸੀਂ ਦਸ ਵਜੇ ਤੋਂ ਲੈ ਕੇ ਫ੍ਰੀ ਹੋ ਜਾਂਦੇ ਆਂਗੇ, ਉਸ ਤੋਂ ਬਾਅਦ ਦੁਪਹਿਰੇ ਲੰਚ ਦਾ ਹੁੰਦਾ ਜੀ, ਸਾਢੇ ਗਿਆਰਾਂ ਅਸੀਂ ਇੱਥੇ ਆਈਦਾ, ਚਾਰ ਵਜੇ ਤੱਕ ਰਹੀਦਾ। ਤੇ ਲੰਚ ਦੇ ਟਾਈਮ ਕਰਕੇ ਇਹ ਟਾਈਮ ਅਸੀਂ ਚੁਣਿਆ ਵੀ ਨਹੀਂ ਤਾਂ ਖਾਣਾ ਬਣਾ ਦਿੰਦੇ ਨੇ ਘਰੇ ਬੱਚੇ ਤੇ ਬਾਅਦ ਚ ਤਿਆਰ ਕੀਤਾ ਪਿਆ ਹੁੰਦਾ, ਮੈਂ ਲੈ ਕੇ ਫਿਰ ਇੱਥੇ ਆਪਣੇ ਅੱਡੇ ਤੇ ਆ ਜਾਂਦਾ।
ਨਹੀਂ, ਅਹ ਇੱਕ ਗੱਲ ਹੋਰ ਸਵਾਲ ਪੁੱਛਿਆ ਜਾਏਗਾ। ਅੱਜ ਕੱਲ੍ਹ ਪਾਠੀਆਂ ਦੀ ਗੱਲ ਕਰੀਏ ਤੇ ਪਾਠੀ ਕਿਤੇ ਨਾ ਕਿਤੇ ਥੋੜ੍ਹੇ ਉਹਨਾਂ ਦੀ ਜਿਹੜੀ ਗੱਲਬਾਤ ਸਾਹਮਣੇ ਆ ਰਹੀ ਹੈ ਕਿ ਉਹ ਕਹਿੰਦੇ ਕਿ ਸਾਡੀ ਜਿਹੜੀ ਕਿ ਸਾਨੂੰ ਮਾਇਆ ਵੀ ਮਿਲਦੀ ਹੈ, ਪ੍ਰਬੰਧਕ ਕਮੇਟੀਆਂ ਉਹ ਵੀ ਦਬਾ ਲੈਂਦੀਆਂ, ਸਾਨੂੰ ਮਿਲਦਾ ਨਹੀਂ, ਸਾਡਾ ਘਰ ਦਾ ਖਰਚਾ ਜਿਹੜਾ ਹੈ ਉਹ ਨਹੀਂ ਚੱਲ ਪਾ ਰਿਹਾ। ਤੇ ਇਹ ਇਹ ਕਾਰਨ ਤੇ ਨਹੀਂ ਕਿ ਤੁਸੀਂ ਵੀ ਜੋ ਹੈ ਇਸ ਕੰਮ ਵੱਲ ਕਿ ਇੱਕ ਹੋਰ ਜਿਹੜਾ ਕਮਾਈ ਹੋ ਸਕੇ ਤਾਂ ਕਰਕੇ ਲੱਗੇ ਇਸ ਕੰਮ?
ਨਹੀਂ ਜੀ, ਸਾਡੇ ਜਿੱਥੇ ਮੈਂ ਗੁਰਦੁਆਰਾ ਸਾਹਿਬ ਡਿਊਟੀ ਕਰਦਾਗਾ ਉੱਥੇ ਐਦਾਂ ਦੀ ਕੋਈ ਗੱਲ ਨਹੀਂ। ਮੈਂ ਬਾਰਾਂ ਸਾਲ ਤੋਂ ਡਿਊਟੀ ਕਰ ਰਿਹਾਗਾ ਗੁਰਦੁਆਰਾ ਸਾਹਿਬ ਤੇ ਉੱਥੇ ਐਦਾਂ ਦੀ ਕੋਈ ਪਰੇਸ਼ਾਨੀ। ਹਾਂ, ਕਾਫੀ ਗੁਰਦੁਆਰਿਆਂ ਵਿੱਚ ਹੈ ਐਸਾ ਤੇ ਜਿੱਥੇ ਪਾਠੀ ਸਿੰਘ ਬਹੁਤ ਪਰੇਸ਼ਾਨ ਨੇ, ਉਹਨਾਂ ਦਾ ਗੁਜ਼ਾਰਾ ਨਹੀਂ ਹੋ ਰਿਹਾ ਤੇ ਉਹਨਾਂ ਨੂੰ ਪੂਰਾ ਜੋ ਬਣਦਾ ਹੱਕ ਮਾਣ ਸਤਿਕਾਰ ਨਹੀਂ ਦਿੱਤਾ ਜਾ ਰਿਹਾ। ਸੋ ਇਸ ਕਰਕੇ ਸਾਨੂੰ ਕੋਈ ਦਿੱਕਤ, ਮੈਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਵੀ ਨਾ ਮੈਂ ਪਰੇਸ਼ਾਨ ਹੋ ਕੇ ਜਾਂ ਕਮੇਟੀ ਤੋਂ ਤੰਗ ਹੋ ਕੇ ਕੰਮ ਕਰਨ ਲੱਗਿਆ। ਕੰਮ ਕਰਨਾ ਮੇਰਾ ਸ਼ੌਕ ਸੀਗਾ।
ਕੀ ਕੀ ਤੁਸੀਂ ਵੇਚ ਰਹੇ ਹੋ ਇੱਥੇ? ਦੇਖ ਰਹੇ ਹਾਂ ਕੜੀ ਚੌਲ ਤੇ ਰਾਜਮਾ ਚੌਲ ਤੇ ਉਹਦੇ ਇਲਾਵਾ ਰੋਟੀ ਵੀ ਤੁਸੀਂ ਲੈ ਕੇ ਆਏ ਹੋ।
ਹਾਂਜੀ ਹਾਂਜੀ ਹਾਂਜੀ, ਰਾਜਮਾ ਚਾਵਲ ਤੇ ਕੜੀ ਚਾਵਲ ਨਾਲ ਰੋਟੀ।
ਰੋਟੀ, ਸਬਜ਼ੀ, ਲੱਸੀ, ਇਹ ਸਾਰੀਆਂ ਚੀਜ਼ਾਂ ਅਸੀਂ ਲੈ ਕੇ ਆਉਂਦੇ ਹਾਂ ਜੀ ਤਿਆਰ ਕਰਕੇ ਘਰੋਂ।
ਇੱਧਰ ਦੇਖ ਰਹੇ ਹਾਂ, ਕਾਰ ਦੇ ਵਿੱਚ ਆਉਂਦੇ ਹੋ ਤੁਸੀਂ, ਕਾਰ ਦੇ ਵਿੱਚ ਇਹ ਸਾਰਾ ਸਮਾਨ ਲੈ ਲੈ ਕੇ ਆਉਂਦੇ ਹੋ, ਆਪਣੀ ਕਾਰ ਹੈ?
ਹਾਂਜੀ, ਆਪਣੀ ਕਾਰ ਹੈ।
ਤੇ ਕਿੱਦਾਂ ਲੱਗਿਆ ਕਿ ਮਤਲਬ ਕਾਰ ਦੇ ਵਿੱਚ ਸਮਾਨ ਲੈ ਕੇ ਚੱਲ ਜਾਈਏ ਤੇ ਉੱਥੇ ਜਾ ਕੇ ਫਿਰ ਲਗਾਈਏ?
ਫਿਰ ਹੋਰ ਕੋਈ ਸਾਧਨ ਨਹੀਂ ਸੀਗਾ, ਗੱਡੀ ਫ੍ਰੀ ਸੀਗੀ, ਸੋਚਿਆ ਵੀ ਗੱਡੀ ਦੀ ਡੱਗੀ 'ਚ ਧਰ ਕੇ ਸਮਾਨ ਇੱਥੇ ਦੋ ਟੇਬਲ ਲਾਏ ਆ ਜੀ, ਲਿਆ ਕੇ ਇੱਥੇ ਬਾਹਰ ਕੱਢ ਕੇ ਰੱਖ ਲਈਦਾ, ਸਮਾਨ ਸਾਰਾ ਲੈ ਜਾਂਦੇ ਆ ਜਦੋਂ ਸਮਾਪਤੀ ਹੋ ਜਾਂਦੀ ਹੈ।
ਅੱਛਾ, ਤੇ ਕਿੱਦਾਂ ਦੇ ਲੋਕ ਮਤਲਬ ਪਸੰਦ ਕਰ ਰਹੇ ਨੇ, ਆ ਰਹੇ ਨੇ? ਕਿਉਂਕਿ ਅਸੀਂ ਵੀ ਦੇਖ ਰਹੇ ਹਾਂ ਕਿ ਗ੍ਰਾਹਕ ਤੇ ਕਾਫੀ ਤੁਹਾਡੇ ਕੋਲ ਨੇ, ਅੱਛਾ ਖਾਣਾ ਬਣਾ ਰਹੇ ਹੋਗੇ, ਸਾਫ ਸੁਥਰਾ ਤਾਂ ਹੀ ਕਰਕੇ ਆ ਰਹੇ ਨੇ।
ਹਾਂਜੀ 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 ਹਾਂਜੀ, ਬਿਲਕੁਲ ਸਾਫ ਸੁਥਰਾ, ਹਰ ਚੀਜ਼ ਵਧੀਆ ਪਾਈ ਦੀ ਆ ਜੀ, ਤਾਂ ਹੀ ਸਾਡੇ ਕੋਲ ਲੋਕ ਆਉਂਦੇ ਆ ਜੀ। ਕਾਫੀ ਲੋਕ ਖਾਣ ਆਉਂਦੇ ਆ, ਤੁਹਾਡੇ ਸਾਹਮਣੇ ਬੈਠੇ ਆ ਸਾਰੇ, ਇਹ ਸਾਰੇ ਰੋਜ਼ ਆਉਂਦੇ ਆ ਜੀ, ਰੋਜ਼ਾਨਾ ਰੂਟੀਨ 'ਚ ਆਉਂਦੇ ਆ ਜੀ।
ਕਿਤੇ ਨਾ ਕਿਤੇ ਸਿੱਖ ਹੋਣ ਦਾ ਫਾਇਦਾ ਵੀ ਮਿਲਦਾ ਹੈ, ਕਿਉਂਕਿ ਮੈਂ ਵੀ ਇੱਥੇ ਦੇਖਿਆ ਕਿ ਜਿਹੜੀਆਂ ਅ, ਜਲੰਧਰ ਬਾਈਪਾਸ ਤੋਂ ਜਿਹੜੇ ਗੱਡੀਆਂ ਲੰਘ ਰਹੀਆਂ ਸੀ, ਉਹ ਸਿੱਖ ਹੋਣ ਦੇ ਨਾਤੇ ਦੇਖ ਕੇ ਕਿ ਬਈ ਸਿੱਖ ਭਰਾ ਖੜਾ ਹੈ, ਤਾਂ ਕਰਕੇ ਪੰਜਾਬੀ ਤੁਹਾਡੇ ਕੋਲ ਖੜੇ ਹੋਏ ਨੇ।
ਹਾਂਜੀ, ਇਹ ਵੀ ਗੱਲ ਹੈਗੀ, ਜਿੱਥੇ ਵੀ ਕੋਈ ਗੱਡੀ ਵਾਲਾ ਵੀਰ ਖੜਦਾ ਗਾ, ਜ਼ਿਆਦਾਤਰ ਜਿੱਥੇ ਕੋਈ ਸਰਦਾਰ ਵੀਰ ਖੜਦਾ, ਅੰਮ੍ਰਿਤ ਛਕਿਆ ਗਾ, ਜ਼ਿਆਦਾਤਰ ਲੋਕ ਜ਼ਿਆਦਾ ਲੁਕਦੇ ਆ, ਹਿੰਦੂ ਵੀਰ ਵੀ ਲੁਕਦੇ ਹੈਗੇ, ਸਾਰੇ ਧਰਮਾਂ ਦੇ ਲੋਕ ਰੁਕ ਕੇ ਜਾਂਦੇ ਆ ਮੇਰੇ ਕੋਲੇ ਤੇ ਸਾਰੇ ਖਾਣਾ ਪਸੰਦ ਵੀ ਕਰਦੇ ਆ, ਜਿਹੜੇ ਇੱਕ ਵਾਰੀ ਖਾਂਦੇ ਆ ਦੁਬਾਰਾ ਜ਼ਰੂਰ ਆਉਂਦੇ ਆ ਜੀ।
ਤੇ ਪੰਜਾਬੀਆਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਕਈ ਪੰਜਾਬੀ ਕੰਮ ਕਰਕੇ ਰਾਜੀ ਨਹੀਂ ਹੈ। ਤੁਸੀਂ ਤੇ ਸਵੇਰੇ ਸ- ਤੜਕੇ ਉੱਠ ਕੇ ਗੁਰੂ ਘਰ ਦੀ ਸੇਵਾ ਕਰਦੇ ਹੋ, ਸ਼ਾਮੀ ਸੇਵਾ ਕਰਦੇ ਹੋ, ਉਹਦੇ ਬਾਅਦ ਇੱਥੇ ਆ ਕੇ ਕਿਰਤ ਕਰ ਰਹੇ ਹੋ, ਤੇ ਉਹਨਾਂ ਲੋਕਾਂ ਨੂੰ ਵੀ ਕੀ ਸੁਨੇਹਾ ਦਿਓਗੇ?
ਹਾਂਜੀ ਹਾਂਜੀ, ਇਹ ਆ ਵੀ ਜਿਹੜੇ ਅੱਜ ਕੱਲ੍ਹ ਬੱਚੇ ਜਾਂ ਵੀਰ ਬਾਹਰ ਜਾ ਰਹੇ ਨੇਗੇ, ਬਾਹਰ ਜਾਣ ਨੂੰ ਆਪਣੇ ਪੰਜਾਬ ਨੂੰ ਪ੍ਰਫੁੱਲਤ ਕਰੋ, ਪੰਜਾਬ ਵਿੱਚ ਰਹਿ ਕੇ ਆਪਣਾ ਕੋਈ ਛੋਟਾ ਮੋਟਾ ਕਾਰੋਬਾਰ ਕਰੋ ਤਾਂ ਕਿ ਸਾਡਾ ਪਰਿਵਾ- ਪੰਜਾਬ ਹੈ ਜੋ ਅੱਗੇ ਵੱਧ ਸਕੇ। ਪੰਜਾਬ ਦੇ ਵਿੱਚ ਵੀ ਬਹੁਤ ਕੰਮ ਹੈ ਜੇ ਅਸੀਂ ਕਰੀਏ ਜੀ।
ਤੁਸੀਂ ਕੰਮ ਕਰ ਰਹੇ ਹੋ, ਤੁਹਾਨੂੰ ਰਿਸਪੌਂਸ ਵਧੀਆ ਆ ਰਿਹਾ, ਪੈਸੇ ਠੀਕ ਆ ਰਹੇ ਨੇ?
ਹਾਂਜੀ ਹਾਂਜੀ, ਮੇਰਾ ਬਹੁਤ ਵਧੀਆ ਰਿਸਪੌਂਸ ਆ ਜੀ, ਮੇਰੇ ਕੋਲ ਬਹੁਤ ਲੋਕੀ ਆਉਂਦੇ ਆ ਖਾਣ ਵਾਸਤੇ, ਮੇਰਾ ਵਧੀਆ ਰਿਸਪੌਂਸ ਆ, ਕਾਫੀ ਲੋਕ ਖਾਂਦੇ ਆ ਤੇ ਪਸੰਦ ਵੀ ਕਰਦੇ ਆ।
ਕੁਝ ਗ੍ਰਾਹਕ ਵੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਭਾਜੀ, ਪਹਿਲੀ ਵਾਰੀ ਆਏ ਹੋ ਕਿ ਪਹਿਲਾਂ ਵੀ ਆਉਂਦੇ ਰਹੇ ਹੋ?
ਪਹਿਲਾਂ ਵੀ ਆਉਂਦੇ ਰਹੇ ਜੀ।
ਅੱਛਾ, ਕਿਹੋ ਜਿਹਾ ਖਾਣਾ ਬਣਾ ਰਹੇ? ਸਿੰਘ ਸਾਹਿਬ?
ਬਹੁਤ ਵਧੀਆ ਖਾਣਾ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਇਹ ਰਾਜਮਾਂਹ ਨੇ, ਕੜੀ ਚੌਲ ਆ, ਆਪਣੇ ਚਾਵਲ ਛੋਲੇ ਆ, ਬਹੁਤ ਵਧੀਆ ਚੀਜ਼ ਆ ਜੀ, ਵਧੀਆ ਬਣਾਉਂਦੇ ਨੇ ਜੀ, ਬਹੁਤ ਵਧੀਆ ਬਣਿਆ ਹੁੰਦਾ ਜੀ।
ਤੇ ਪਹਿਲਾਂ ਤੁਸੀਂ ਦੇਖਿਆ ਹੋਣਾ ਜ਼ਿਆਦਾਤਰ ਪ੍ਰਵਾਸੀ ਜਿਹੜੇ ਨੇ ਖਾਣ ਪੀਣ ਦਾ ਸਮਾਨ ਵੇਚਦੇ ਸੀ ਪੰਜਾਬ ਵਿੱਚ ਖਾਸ ਤੌਰ ਤੇ, ਹੁਣ ਆਪਣੇ ਪੰਜਾਬੀ ਵੀਰ ਜਿਹੜੇ ਨੇ ਆਉਣ ਲੱਗ ਗਏ ਨੇ, ਵਧੀਆ ਖਾਣਾ ਘਰੋਂ ਬਣਾ ਕੇ ਜਾਂ ਖੁਦ ਤਿਆਰ ਕਰਕੇ ਜਿਹੜੇ ਲੈ ਕੇ ਆਉਂਦੇ ਨੇ, ਤੇ ਕਿੰਨਾ ਕੁ ਵਧੀਆ ਲੱਗਦਾ ਜਦੋਂ ਖਾਂਦੇ ਹੋ ਤੁਸੀਂ, ਟੇਸਟ ਕਿਹੋ ਜਿਹਾ ਹੁੰਦਾ ਹੈ, ਸਾਫ ਸਫਾਈ ਕਿਹੋ ਜਿਹੀ ਲੱਗਦੀ ਹੈ?
ਹਾਂਜੀ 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 ਬਹੁਤ ਵਧੀਆ ਸਫਾਈ ਹੁੰਦੀ ਹੈ ਜੀ, ਪੰਜਾਬ ਪੰਜਾਬ ਦੇ ਪੰਜਾਬੀਆਂ ਦੀ ਖਾਣੇ ਦੀ ਬਣੀ ਦੀ ਵਧੀਆ ਸਫਾਈ ਆ। ਹੁਣ ਨਾਲ ਦੇ ਕੁਲਚੇ ਵਾਲੇ ਦੇ ਵੀ, ਉਹਦੇ ਕੋਲ ਵੀ ਦੇਖ ਲਓ ਰੇਹੜੀ ਤੇ ਗੰਦ ਆ। ਆਹ ਦੇਖੋ ਸਰਦਾਰ ਜੀ ਦੀ ਰੇਹੜੀ ਆ, ਸਾਫ ਸੁਥਰਾ ਖਾਣਾ, ਸਾਫ ਸੁਥਰੇ ਬਰਤਨ, ਸਾਫ ਸੁਥਰਾ ਸਾਰਾ ਕੁਛ ਢਕਿਆ ਟਕਾਇਆ ਵਧੀਆ ਹੁੰਦਾ ਜੀ। ਔਰ ਪੰਜਾਬੀ ਦੀ ਰੋਟੀ ਖਾ ਕੇ ਪ- ਸਕੂਨ ਆਉਂਦਾ ਮਨ ਨੂੰ ਵੀ ਹਾਂ ਹਾਂ ਘਰ ਦਾ ਖਾਣਾ ਖਾ ਰਹੇ ਜਿਵੇਂ ਅਸੀਂ, ਜਿਵੇਂ ਘਰ ਦਾ ਇਹ ਹੈ ਵੀ ਸਾਰਾ ਘਰ ਦਾ ਹੀ ਬਣਿਆ ਜੀ ਇਹਨਾਂ ਦਾ।
ਲੱਗਦਾ ਘਰ ਦਾ ਖਾਣਾ ਖਾ ਰਹੇ ਹੋ? ਅੱਛਾ,
ਬਹੁਤ ਵਧੀਆ ਚੀਜ਼ ਆ।
ਹਾਂ
ਮੇਰੇ ਖਿਆਲ ਸਰ- ਸਰਦਾਰ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਸਾਡੇ ਕੋਲ ਆਉਂਦੇ ਨੂੰ, ਬਹੁਤ ਵਧੀਆ ਜੀ, ਬਹੁਤ ਵਧੀਆ।
ਭਾਜੀ, ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਖਾਸ ਤੌਰ ਤੇ ਜਿਹੜੇ ਇੱਥੋਂ ਲੰਘਦੇ ਨੇ ਜਾਂ ਲੁਧਿਆਣਾ ਦੇ ਲੋਕ ਨੇ, ਕਿ ਇੱਕ ਵਾਰੀ ਆਉਣ, ਟੇਸਟ ਕਰਨ?
ਹਾਂਜੀ, ਸਾਰਿਆਂ ਨੂੰ ਬੇਨਤੀ ਹੈ, ਰਿਕੁਐਸਟ ਵੀ ਹੈ ਕਿ ਇੱਕ ਵਾਰੀ ਜ਼ਰੂਰ ਮੇਰੇ ਕੋਲ ਆ ਕੇ ਵਿਜ਼ਿਟ ਕਰਨ, ਖਾਣਾ ਖਾ ਕੇ ਜਾਣ। ਅ, ਸਾਡਾ ਐਡਰੈਸ ਹੈ ਜੀ ਅ, ਜਲੰਧਰ ਬਾਈਪਾਸ ਤੋਂ ਅੱਗੇ ਗ੍ਰੀਨਲੈਂਡ ਦੇ ਸਕੂਲ ਦੇ ਬਿਲਕੁਲ ਸਾਹਮਣੇ, ਗਣੇਸ਼ ਦੀ ਮੂਰਤੀ ਦੇ ਸਾਹਮਣੇ, ਮੇਨ ਰੋਡ ਦੇ ਉੱਪਰ ਹੀ ਹੈ ਜੀ। ਜ਼ਰੂਰ ਇੱਕ ਵਾਰੀ ਸਾਰੇ ਪੰਜਾਬੀ ਵੀਰਾਂ ਨੂੰ ਰਿਕੁਐਸਟ ਹੈ, ਬੇਨਤੀ ਹੈ ਕਿ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨ। ਧੰਨਵਾਦ।
ਬਿਲਕੁਲ, ਜੋ ਹੈ ਪੰਜਾਬੀ ਵੀਰਾਂ ਨੂੰ ਖਾਸ ਤੌਰ ਤੇ ਬੇਨਤੀ ਹੈ ਕਿ ਜੇ ਵੀ ਜੋ ਲੋਕ ਵੀ ਇੱਥੇ ਜਲੰਧਰ ਬਾਈਪਾਸ ਤੋਂ ਨਿਕਲ ਕੇ ਜਾਂਦੇ ਨੇ, ਆਉਂਦੇ ਨੇ ਜਾਂ ਜਾਂਦੇ ਨੇ, ਤੇ ਗ੍ਰੀਨਲੈਂਡ ਸਕੂਲ ਦੇ ਬਿਲਕੁਲ ਸਾਹਮਣੇ ਜੋ ਹੈ ਵੀਰ ਨੇ ਜੋ ਹੈ ਇੱਕ ਖਾਣ ਪੀਣ ਦਾ ਸਮਾਨ ਵੇਚਣ ਦੀ ਥੋੜਾ ਜਿਹਾ ਅ, ਟੇਬਲ ਲਗਾਇਆ ਹੋਇਆ ਹੈ। ਟੇਬਲ ਤੇ ਇਹਨਾਂ ਦੇ ਵੱਲੋਂ ਜੋ ਹੈ ਸਮਾਨ ਵੇਚਿਆ ਜਾ ਰਿਹਾ। ਤੇ ਜਦੋਂ ਤੁਸੀਂ ਇੱਥੋਂ ਲੰਘੋ ਤੇ ਜ਼ਰੂਰ ਇਹਨਾਂ ਨੂੰ ਸਪੋਰਟ ਕਰੋ, ਕਿਉਂਕਿ ਪੰਜਾਬੀਆਂ ਨੂੰ ਸਪੋਰਟ ਕਰਨ ਦੀ ਬਹੁਤ ਵੱਡੀ ਲੋੜ ਹੈ। ਤੇ ਭਾਜੀ ਨੂੰ ਵੀ ਜੋ ਹੈ ਤੁਸੀਂ ਸਪੋਰਟ ਕਰੋ ਤਾਂ ਕਿ ਜਿਹੜੀ ਹੈ ਕਿਰਤ ਕਰ ਰਹੇ ਨੇ, ਇਹਨਾਂ ਦਾ ਫਲ ਇਹਨਾਂ ਨੂੰ ਮਿਲ ਸਕੇ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਏ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।